ਪਿੰਡ ਬੱਧਨੀ ਖੁਰਦ ਜੀ, ਜ਼ਿਲ੍ਹਾ ਮੋਗਾ। ਮੇਰਾ ਫੋਨ ਨੰਬਰ ਹੈਗਾ 6283154775। ਮਹਾਰਾਸ਼ਟਰ ਚੱਲੀਆਂ ਝੋਟੀਆਂ। ਮੇਰੇ ਨਾਲੇ ਫੋਨ ਆਪਣੇ ਚੈਨਲ ਨੂੰ ਸਪੋਰਟ ਕਰਿਓ ਪੂਰੀ। ਕਿੰਨੇ ਭਰਾ ਨੇ ਮਈਆਂ ਲੈਣੀਆਂ ਹੋਣ ਆਪਣੇ ਕੋਲੇ ਆ ਕੇ, ਗੱਡੀ ਦੀ ਸਾਰੀ ਜ਼ਿੰਮੇਵਾਰੀ ਆ, ਨਾਲ ਬੰਦਾ ਵੀ ਇਕੱਲਾ ਆ ਗਿਆ ਇੱਕ, ਸਾਰੀ ਜ਼ਿੰਮੇਵਾਰੀ ਉਹ ਟੋਟਲ ਆਪਣੀ ਧੁਰ ਤੋਂ ਧੁਰ ਤੱਕ। ਮਈਆਂ ਤਿੰਨ ਚੱਲੀਆਂ ਹੁਣ। ਫੜ ਲਾ ਮੈਂ ਇਹਨੂੰ ਨਾਲ ਆਰਾਮ ਝੋਟੀ ਨੂੰ। ਪਿੰਡ ਬੱਧਨੀ ਖੁਰਦ, ਜ਼ਿਲ੍ਹਾ ਮੋਗਾ, ਮਹਾਰਾਸ਼ਟਰ ਚੱਲੀਆਂ ਝੋਟੀਆਂ ਹੁਣ ਤਿੰਨ। ਰੇਤਾ ਵਿੱਚ ਸਿੱਟਿਆ ਵਾ, ਸਾਰੀ 10 ਚੱਕੀ ਆ ਝੋਟੀ, ਸਾਰੀ ਜ਼ਿੰਮੇਵਾਰੀ ਹੋਊਗੀ ਝੋਟੀਆਂ ਦੀ। ਖਿੱਚ ਕੇ ਰੱਖੀ, ਖਿੱਚ ਕੇ। ਜਿਹੜਾ ਭਰਾ ਆਉਣਾ ਵੀ ਚਾਹੁੰਦਾ ਆਪਣੇ ਕੋਲੇ 12 ਝੋਟੀਆਂ, 12 14 ਝੋਟੀਆਂ ਆਮ ਹੁੰਦੀਆਂ ਵਾ। ਪਿੰਡ ਬੱਧਨੀ ਖੁਰਦ, ਜ਼ਿਲ੍ਹਾ ਮੋਗਾ ਜੀ। ਕਸਟਮਰ ਆਪਣੇ ਕੋਲੇ ਬਹੁਤ ਆਉਂਦੇ ਆ, ਮਈਆਂ ਵੀ 14 15 ਆਮ ਹੁੰਦੀਆਂ। ਉਹ ਉਹਨਾਂ ਨੂੰ ਆਪਦੇ ਹਿਸਾਬ ਨਾਲ ਬੰਨਣ ਦੇ ਮੈਂ ਨੂੰ। ਇਹ ਵੀ ਫੜੋ ਝੋਟੀ। ਆ ਝੋਟੀਆਂ ਸੇਲ ਆਪਣੀ। ਰੱਸਾ ਖੋਲ ਲਾ ਤਨੋ। ਮਹਾਰਾਸ਼ਟਰ ਚੱਲੀਆਂ ਝੋਟੀਆਂ ਆਹ। ਚੈਨਲ ਦੀ ਆਪਣੇ ਦੀ ਸਪੋਰਟ ਕਰਿਓ। ਸਨੀ ਮੇਰਾ ਨਾਮ ਆ। ਫੋਨ ਨੰਬਰ 6283154775, 9781302406। ਖਿੱਚ ਕੇ ਰੱਖੀ ਪਰੇ ਨੂੰ, ਖਿੱਚ ਕੇ, ਖਿੱਚ ਕੇ, ਖਿੱਚ ਕੇ, ਖਿੱਚ ਕੇ। ਡਾਲਾ ਲਾਓ ਬਈ। ਪਿੰਡ ਬੱਧਨੀ ਖੁਰਦ, ਜ਼ਿਲ੍ਹਾ ਮੋਗਾ ਜੀ।